ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਜਾ ਰਹੇ ਹਾਂ ਜੀ ਬਾਬਾ ਵਡਭਾਗਸਿੰਘ ਤੇ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ। ਤੇ ਆਇਆ ਬੰਦੇ ਨੇ ਜਿੱਦ ਕਰਕੇ ਸਾਨੂੰ ਕਿਹਾ ਕਿ ਰਾਤ ਨੂੰ ਨੌਂ ਵਜੇ ਹੀ ਤੁਰਨਾ ਆ, ਤੇ ਹੁਣ ਅਸੀਂ ਤੁਰ ਰਹੇ ਹਾਂ। ਤੇ ਰਸਤੇ ਦਾ ਬਿਲਕੁਲ ਪਤਾ ਨਹੀਂ ਹੈਗਾ, ਮੈਪ ਦੇ ਸਹਾਰੇ ਜਾਵਾਂਗੇ ਜੀ। ਚੱਲੇ ਆ ਜੀ ਬਾਬਾ ਵਡਭਾਗਸਿੰਘ ਜੀ ਦੇ ਦਰਸ਼ਨ ਕਰਨ। ਧੰਨ ਧੰਨ ਬਾਬਾ ਵਡਭਾਗਸਿੰਘ ਜੀ, ਕਰਿਓ ਕਿਰਪਾ ਦਾਤਿਓ। ਪਹਿਲੇ ਆਪਾਂ ਲਵਾਂਗੇ ਜੀ ਬੀਜੀ ਨੂੰ, ਜਿਨ੍ਹਾਂ ਦੇ ਕਰਕੇ
ਗੱਡੀ ਆਪਣੇ ਕੋਲ ਆਈ ਹੈ, ਸਾਰਾ ਸਿਸਟਮ ਚੱਲੇ।
ਜਿਨ੍ਹਾਂ ਦੇ ਜਿਨ੍ਹਾਂ ਦੁਆਰਾ ਅਸੀਂ ਅਰਦਾਸ ਕਰਾਉਂਦੇ ਹਾਂ ਬਾਬਾ ਵਡਭਾਗਸਿੰਘ ਜੀ ਅੱਗੇ, ਤੇ ਉਹ ਅਰਦਾਸ ਸਾਡੀ ਪੂਰੀ ਹੋ ਜਾਂਦੀ ਆ। ਤੇ ਪਹਿਲੇ ਉਹਨਾਂ ਨੂੰ ਲਵਾਂਗੇ ਨਾਲ। ਸਿਰੋਂ ਬੀਜੀ ਥੋੜੇ ਕਮਜ਼ੋਰ ਹੋ ਗਏ ਆ, ਲੇਕਿਨ ਇਹ ਹੈ ਕਿ ਸਾਡਾ ਮਨ ਹੀ ਕਿ ਜਦੋਂ ਅਸੀਂ ਗੱਡੀ ਲਵਾਂਗੇ ਤਾਂ ਉਹਨਾਂ ਨੂੰ ਨਾਲ ਖੜਾਂਗੇ, ਦਰਸ਼ਨ ਕਰਾਵਾਂਗੇ। ਤੇ ਇਸ ਕਰਕੇ ਤੁਰਨ 'ਚ ਥੋੜੀ ਜਿਹੀ ਮੁਸ਼ਕਲ ਹੁੰਦੀ ਆ ਉਹਨਾਂ ਨੂੰ, ਲੇਕਿਨ ਚਲੋ ਸਾਡੇ ਕਰਮਾਂ 'ਚੋਂ ਸੇਵਾ ਅਸੀਂ ਖੁਦ ਲਈ ਆ। ਲਓ ਜੀ ਬੀਜੀ, ਬੀਜੀ ਆਪਣਾ ਟੂਰ ਹੈਗਾ ਆ ਕੱਲ ਪਰਸੋਂ ਆਪਾਂ ਆ ਜਾਣਾ ਜੀ। ਠੀਕ ਆ, ਬਸ ਠੀਕ ਹੈ, ਠੀਕ ਹੈ, ਹਾਂਜੀ ਸਹੀ ਆ। ਰੱਖਾਂ ਫਿਰ ਮੈਂ ਸਮਾਨ ਜੀ? ਰੱਖਾਂ ਸਮਾਨ? ਸਮਾਨ ਰੱਖਾਂ ਮੈਂ ਕਿਹਾ? ਹਾਂਜੀ ਹਾਂਜੀ ਹਾਂਜੀ, ਠੀਕ ਹੈ ਭੈਣ ਜੀ। ਲਓ ਜੀ, ਵੀਡੀਓ ਬਣਾ ਦੀ ਤੁਹਾਡੀ। ਵੀਡੀਓ ਪਾਇਆ ਕਰਨੀ ਰੋਜ਼ ਰੋਜ਼, ਵੇਖ ਲਿਆ ਕਰਿਓ। ਮੈਂ ਪਰਸੋਂ ਆਉਣਾ ਸੀ। ਹਾਂਜੀ, ਓਕੇ ਜੀ।
ਇਹ ਕਿੰਨਾ ਦਾ ਘਰ ਨਹੀਂ ਉਹ ਪਿੱਛੇ।
ਯਾਰ ਰਿਕਾਰਡਿੰਗ ਲਾਈ ਆ ਚੀਜ਼ਾਂ ਜਿਹੜੀਆਂ ਨਾ, ਸਾਰਾ ਪਿੰਡ ਇਕੱਠੇ ਹੋ ਕੇ ਜਾਂਦਾ ਨਾ। ਨਹੀਂ ਇਹਦੀ ਗੱਲ ਸੁਣ, ਏਦਾਂ ਲੰਗਰ ਵਧਾਉਣਾ ਨਹੀਂ ਆ।
ਹਾਂਜੀ। ਅੱਛਾ,
ਚਾਰ ਕਿਲੋ weight ਤੋਂ ਮੇਰਾ ਵਧਾਇਆ ਹੋਵੇ, ਚਾਰ ਕਿਲੋ ਦਰਜਨ ਦਾ ਵਧਾਇਆ ਹੋਵੇ।
ਕੁਛ ਹੁੰਦਾ ਤੁਹਾਡੀ ਤੁਹਾਡੀ ਸੈਂਚੁਰੀ ਹੋ ਜੂਗੀ, ਤੁਹਾਡੀ ਸੈਂਚੁਰੀ ਹੋ ਜੂਗੀ,
ਹੂੰ ਆ ਪੰਜ ਰਨ ਹੀ ਘੱਟ ਆ, ਪੰਜ ਕਿਲੋ ਹੀ ਘੱਟ ਆ।
ਸੈਂਚੁਰੀ ਹੋ ਜੂਗੀ ਨਾ।
ਹੂੰ
ਇਹ ਕਿੰਨੀ ਦੇਰ ਲੱਗੂਗੀ?
ਛੋਟੇ ਵੀਰ ਕਿਹੜਾ ਪਿੰਡ ਆ?
ਪੰਧੇਰ।
ਪੰਧੇਰ। ਲਓ ਜੀ, ਪੰਧੇਰ ਪਿੰਡ ਤੋਂ ਲੰਗਰ ਛਕਿਆ ਸੀ ਜੀ।
ਇਹ ਵਿਚਾਰਾ ਬਣਾਉਣਾ।
ਕੋਈ ਰਾਤ ਦੇ ਦਸ ਵੱਜ ਗਏ ਆ ਤੇ ਆ ਛੋਟੇ ਛੋਟੇ ਵੀਰ ਆਪਣੀ ਸੇਵਾ ਕਰਦੇ ਪਏ ਆ। ਆ ਫਿਰ ਆ ਲਓ, ਮਾਸਾ ਕੀ ਆ? ਬਹਿ ਬਹਿ। ਚਾਹ ਅਰਜੁਨ ਮੈਨੂੰ ਦੇ ਯਾਰ ਪਾ ਕੇ।
ਕਿਹੜੀ ਮੈਂ ਕੋਟ ਗੱਲ।
ਜੀ ਆਪਾਂ ਵੀਡੀਓ ਪਾਉਣੀ ਆ ਜਿਹੜੀ, ਮੋਬਾਈਲ ਤੋਂ ਵੇਖ ਲਿਆ ਕਰਨੀ ਸਾਰਿਆਂ ਨੇ, ਸਾਰਿਆਂ ਨੇ ਫੋਨ ਤੋਂ ਵੇਖ ਲਿਆ ਕਰਨੀ ਵੀਡੀਓ। ਹੂੰ ਹੂੰ
ਇਧਰੋਂ ਬੋਤਲ ਲੈ ਲਓ ਕੋਈ।
ਕਿਹੜੀ
ਬਾਬਾ ਸੌਣ ਲੱਗੇ ਮੈਂ ਚਾਹ ਪੀਣੀ ਹੁੰਦੀ ਹੈ।
ਚਾਹ ਪੀਣੀ ਹੁੰਦੀ? ਚਾਹ ਤੂੰ ਕੋਈ ਨਹੀਂ, ਉੱਥੋਂ ਪੀ ਲਾਂਗੇ।
ਸੌਣ ਲੱਗੇ। ਹਾਂਜੀ।
ਸੇਵਾ ਪਾਉਣੀ ਆ?
ਮੰਮੀ ਤੂੰ ਵੀ ਆ ਗਏ।
ਨਹੀਂ ਰਹਿਣ ਦੇ, ਕੋਈ ਨਹੀਂ। ਕਿਆ ਵਾ ਗਿਆ ਗਿਆ ਬੜੇ ਜ਼ੋਰ ਡਰਾ ਡਰਾਈ ਤਾਂ
ਆਜ ਸ਼ੋਰ ਆ ਗਏ।
ਪੀ ਲਾ ਦੁੱਧ, ਪੀ ਲਿਆ।
ਪਾਪਾ।
ਤਿੰਨ ਚਾਰ ਅੱਠ ਸੌ ਹੈ, ਅੱਠ ਸੌ ਹੈ।
ਕੋਈ ਨਹੀਂ, ਜਿੰਨੇ ਮਰਜ਼ੀ ਲੈ ਜਾ,
ਆਹੋ, ਇਹ ਗੱਲ ਹੈਗੀ ਆ।
ਪਰਵਾਹ ਨਹੀਂ।
ਨਹੀਂ, ਪ੍ਰਵਾਹ ਵੇਖੋ ਬੈਠੇ ਉੱਤੇ ਪ੍ਰਵਾਹ ਕਰਨ ਵਾਲੇ।
ਅਨੰਦਪੁਰ ਨੂੰ ਜਾਣਾ ਲੈ ਜਾ, ਅਨੰਦਪੁਰ ਜਾਣਾ ਲੈ ਜਾ, ਹਜ਼ਾਰ ਦੋ ਹਜ਼ਾਰ ਤੇਲ ਪਾ ਲਿਓ, ਕੋਈ ਗੱਲ ਨਹੀਂ।
ਉਹ ਵਾਹਿਗੁਰੂ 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 ਜੀ, ਖਰਚਣ ਆਏ ਆ, ਲੈਣ ਥੋੜਾ ਆਏ ਆ।
ਇਹ ਗੁਰੂ ਨਾਨਕ ਦਾ ਘਰ, ਇਹ ਗੁਰੂ ਨਾਨਕ ਦੇ ਆ ਘਰ, ਪਰਵਾਹ ਨਾ ਕਰ ਤੂੰ।
ਮੈਂ ਖਰਚਣ ਆਏ ਵੇਖੋ ਜੀ।
ਉਹ
ਹਾਂਜੀ ਹਾਂਜੀ।
ਮੈਂ ਤਾਈਓ ਬੂਹਾ ਬੰਦ ਨਾ ਕਰਾਂ, ਸੋਢੀ ਪਾਤਸ਼ਾਹ ਨੇ ਆਉਣਾ ਘਰ ਮੇਰੇ, ਮੈਂ ਤਾਈਓ ਬੂਹਾ
ਆਹ ਵੇਖਿਆ ਜਾਵੇ ਤਾਂ ਜਾਣ ਦਾ ਸ਼ੌਂਕ ਹੋਣਾ ਚਾਹੀਦਾ ਆ, ਜਾਣ ਦਾ ਤਮੰਨਾ ਹੋਣੀ ਚਾਹੀਦੀ ਦਿਲ 'ਚ ਕਿ ਜਾਣਾ ਆ, ਕੋਈ ਮੁਸ਼ਕਲ ਨਹੀਂ ਆਉਂਦੀ। ਦੇਖ ਲਓ, ਦੋਵਾਂ ਲਾਏ। ਹਾਂ,
ਵੇਖ ਤੂੰ, ਅਸੀਂ ਪਹਾੜੀ ਇਲਾਕੇ ਤੇ ਆਏ ਹਾਂ ਜੀ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਬਾ ਡੇਰਾ ਸਾਹਿਬ ਦੇ ਆਏ ਆ।
ਬਾਬਾ ਜੀ ਤੇ ਆ ਗਏ ਆ ਜੀ,
ਵਡਭਾਗਸਿੰਘ ਜੀ ਦੇ ਬੇਰੀ ਸਾਹਿਬ।
ਤੇ ਰਸਤੇ ਦਾ ਬਿਲਕੁਲ ਵੀ ਪਤਾ ਨਹੀਂ ਲੱਗਾ, ਕੋਈ ਤੰਗੀ ਨਹੀਂ ਹੋਈ, ਮਹਾਰਾਜ ਦੀ ਕਿਰਪਾ ਰਹੀ, ਬਾਬਾ ਜੀ ਨੇ ਆਪ ਹੱਥ ਰੱਖਿਆ ਤੇ ਅਸੀਂ ਪਹੁੰਚ ਚੁੱਕੇ ਆ ਜੀ।
ਆ ਗਏ ਆ ਬਾਬਾ ਜੀ ਵੀ ਕੱਲ ਹੁਣ।
ਪੰਜਾਬ ਤੋਂ ਸ਼ੀ ਹਿਮਾਚਲ ਪ੍ਰਦੇਸ਼ ਆਏ ਗੱਡੀ ਤੇ।
ਵੀ ਜੀ ਨਾ ਅੱਗੇ ਨਹੀਂ ਜਾਣ ਦੇਣਾ।
ਏ ਸੋਨਾ।
ਆ ਜਾਓ, ਆ ਜਾਓ ਇੱਧਰ।
ਹੋਇਆ।
ਜੀ ਸਾਥੀਓ, ਕਿੰਨੇ ਜਾਣੇ ਆਏ ਆ,
ਇੱਥੋਂ ਉਹਨਾਂ ਨੇ ਆਖਣਾ ਵੀ ਐ ਨੂੰ ਖੜੋ ਤੇ ਆਖਿਓ ਅਸੀਂ ਦਿੱਲੀ ਵਾਲੇ ਲੰਗਰ ਲਾਗੇ ਜਾਣਾ।
ਕਿੰਨੇ ਮੋਟਰਸਾਈਕਲ ਆਏ, ਐਕਟਿਵਾ ਨਹੀਂ।
ਉਹਨੂੰ ਪੁੱਛ ਯਾਰ ਮਾੜਾ ਜਿਹਾ। ਉਧਰ ਅੱਗੇ ਬਾਬਾ ਜੀ ਵੱਲ।
ਬਾਬਾ ਨਹੀਂ ਜਾਣੀ ਵੀਰੇ।
ਢੋਈ ਢਾਲੇ ਜਾਣਾ ਕਿਸੇ ਨੂੰ, ਗੱਡੀ ਨਹੀਂ ਜਾਣ ਦੇ ਕੋਈ।
ਇੱਥੇ ਥਾਂ ਕਰਿਓ ਨਾ।
ਆ ਤੁਹਾਡੀ ਤਾਂ।
ਅੱਗੇ ਵੀ ਜਾਗਦੀ ਹੈ, ਅੱਜ ਨਹੀਂ ਜਾਣ ਦੇਣਾ ਕਿਸੇ ਨੂੰ, ਨਾ ਕੋਈ ਮੋਟਰਸਾਈਕਲ ਨਾ
ਅੱਛਾ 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 ਅੱਛਾ।
ਨਾ ਬਾਈਕ, ਨਾ
ਕੋਈ ਗੱਡੀ।
ਚਲੋ ਕਿੱਥੇ ਲਾਈਏ ਗੱਡੀ, ਕਿੱਥੇ ਲਾਈਏ?
ਬਾਈਕ, ਨਾ ਗੱਡੀ ਕੋਈ ਭਾਈ ਉੱਥੇ ਲਾਇਓ ਗੱਡੀ, ਉਹ ਦੇਖੋ ਉੱਥੇ ਪਰਚੀ ਕਟਾ ਲਿਓ ਉੱਥੇ ਨਾ।
ਉਹ ਅੱਛਾ,
ਕਾਕੇ, ਮੇਰੀ ਗੱਲ ਸੁਣੋ, ਇਹਨਾਂ ਨੂੰ ਕਹੇ ਕਿ ਅਸੀਂ ਅ, ਉਹ ਪੁਲਿਸ ਵਾਲਿਆਂ ਨੂੰ ਕਹੇ ਨਾ, ਸੀਆਰਪੀ ਵਾਲਿਆਂ ਨੂੰ, ਫੇਰ ਲੰਘਾਉਣ ਦੇਣਗੇ।
ਲੰਘਣ ਨਹੀਂ ਦੇ ਰਹੇ ਨਾ, ਕੋਈ ਵੀ ਗੱਡੀ ਨਹੀਂ ਜਾਣ ਦੇ ਰਹੇ ਉੱਧਰ ਨੂੰ।
ਅੱਛਾ, ਫਿਰ ਆਪਾਂ ਸਮਾਨ ਸਮੂਨ ਕਿਸ ਤਰ੍ਹਾਂ ਖੜਾਂਗੇ?
ਹਾਂਜੀ।
ਅੰਦਰ ਵੀ ਰਸ਼ ਬੜਾ ਨਾ, ਅੰਦਰੋਂ ਨਹੀਂ ਜਾਂ ਤਾਂ ਨਹੀਂ ਜਾਂਦੇ ਉਹਨਾਂ ਨੂੰ।
ਕਿੰਨੇ ਆਏ ਸਾਨੇ ਸੰਗਤਾਂ,
Turn right.
ਸੰਗਤਾਂ ਕਿੰਨੀ ਹੈ।
ਇੱਥੇ ਖਿਲਾਰ ਪਹਿਲਾਂ ਬਿਠਾ ਕੇ ਤੇ ਤੇ ਆਪਾਂ ਦੋਵੇਂ ਜਣੇ ਸਮਾਨ ਚੁੱਕ ਲਿਆਵਾਂਗੇ।
ਪਰਚੀ ਕਟਾਓ ਜੀ।
ਕਿੰਨੇ ਦੀ
ਤਿੰਨ ਸੌ ਰੁਪਏ ਭਾਜੀ।
ਬਾਬਾ? ਤਿੰਨ ਸੌ ਰੁਪਏ ਦੀ?
ਤੇ ਸਾਨੂੰ ਗਾੜੀ ਤਾਰ ਕੇ ਆਉਣ ਦਿਓ।
ਬਾਈ ਤਿੰਨ ਸੌ ਦੀ ਭਾਜੀ।
ਹਾਂ।
ਇੰਨੀ ਮਹਿੰਗੀ ਪਰਚੀ?
ਉਹ ਬਾਈ ਤਿੰਨ ਸਾਲ ਹੋ ਗਏ ਹੀ ਹੈ, ਚੱਲੀਏ।
ਨਹੀਂ ਤਾਂ ਆਪਣਾ ਕੀ ਕਹਿੰਦੇ ਹੁੰਦੇ ਆ, ਇਹ ਕਿੰਨੇ ਚਿਰ ਲਈ ਐ?
ਇਹ ਚੌਵੀ ਘੰਟੇ, ਚੌਵੀ ਘੰਟੇ ਵਾਸਤੇ ਭਾਜੀ।
ਚੌਵੀ ਘੰਟੇ ਵਾਸਤੇ ਆ। ਕੱਲ ਅਸੀਂ ਅਨੰਦਪੁਰ ਸਾਹਿਬ ਚੱਲ ਜਾਣਾ ਫਿਰ।
ਹਾਂ।
ਤਿੰਨ ਸੌ ਰੁਪਈਆ ਲਾਈਏ ਪਹਿਲੇ ਗੱਡੀ ਕਿ ਪਹਿਲੇ ਦਈਏ?
ਪਹਿਲਾਂ ਪੈਸੇ ਭਾਜੀ, ਹੁਣ ਹੀ ਭਾਜੀ। ਚਲੋ ਜੀ, ਅਸੀਂ ਪਹੁੰਚ ਗਏ ਹਾਂ ਤੇ ਸਫ਼ਰ
ਮੈਂ ਸਾਲ ਦੀ ਐਵਰੇਜ ਕੱਢ ਲੈਂਦੇ ਨੇ ਭਰਾ, ਤਿੰਨ ਸੌ ਰੁਪਈਆ ਹਨਾ।
ਬਿਲਕੁਲ ਰਾਈਟ। ਅਜੇ ਤੱਕ ਨਹੀਂ, ਬਸ ਸੌ ਗੱਡੀਆਂ ਲੱਗੀਆਂ ਹੋਈਆਂ, ਤਿੰਨ ਤਿੰਨ ਸੌ ਤਿੰਨ ਸੌ ਤੇ ਤੀਹ ਹਜ਼ਾਰ, ਸੌ ਗੱਡੀਆਂ ਦਾ ਤੀਹ ਹਜ਼ਾਰ ਹੈ।
ਉਹ ਭਾਈ ਹੈ ਤੀਹ ਹਜ਼ਾਰ ਰੋਜ਼ ਦਾ।
ਹਾਂਜੀ, ਸੌ ਗੱਡੀਆਂ ਦਾ ਜੇ ਤਿੰਨ ਸੌ ਰੁਪਏ ਇੱਕ ਦਿਨ ਲੈਂਦੇ ਆ, ਸੌ ਗੱਡੀਆਂ ਦਾ ਤੀਹ ਹਜ਼ਾਰ ਬਣਦਾ।
In about one and a half kilometers, keep right.
ਲੱਗੀ ਗੱਡੀ ਆਪਣੀ ਯਾਰ।
ਉਹੀ ਨਾ, ਸਿਕਿਉਰਿਟੀ ਕਿਤੇ ਕਰਨੀ ਕਰਾ ਦੇਣੀ ਆ ਨਾ, ਤੇ ਫਿਰ ਹੁੰਦੀ ਆ। ਚਲੋ ਲੋ, ਇਹ ਗੱਡੀ ਸਾਡੀ ਲੱਗ ਗਈ ਆ ਬਹੁਤ ਦੂਰ ਤੇ ਸਵੇਰੇ ਆਪਾਂ ਨੂੰ ਇੱਥੇ ਬੜਾ ਦੂਰ ਹੋਣਾ ਪੈਣਾ ਤੇ ਹੁਣ ਚੱਲ ਗਈ, ਸਮਾਨ ਸਾਡਾ ਬੜਾ ਪਿਆ ਇੱਥੇ ਤੇ ਸਾਨੂੰ ਜਾਣਾ ਪੈਣਾ।
ਤੇ ਗੱਡੀ ਅਸੀਂ ਲਾਉਣੀ ਪਾਰਕਿੰਗ ਦੇ ਵਿੱਚ ਹੀ, ਕਿਉਂਕਿ ਅਸੀਂ ਲਾਉਣੀ ਆ ਸੇਫ।
ਬਿਲਕੁਲ ਰਾਈਟ। ਸਾਨੂੰ ਗੱਡੀ ਨਾਲ ਪਿਆਰ ਬੜਾ ਜੀ, ਜਿਵੇਂ ਕਹਿ ਸਕਦੇ ਆ।
ਹਾਂਜੀ, ਸਾਨੂੰ ਸਾਲ ਕੁ ਗੱਡੀ ਨਾਲ ਪਿਆਰ ਬਹੁਤ ਰਹਿਣਾ।
ਹਾਂਜੀ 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 ਇਹ ਸੰਭਾਲ ਕੇ ਵੀ ਬੜੀ ਰੱਖੀ, ਬੜੇ ਪਿਆਰ ਨਾਲ ਚਲਾਈ ਦੀ ਆ। ਬੜਾ ਹਾਂਜੀ, ਬਹੁਤ ਜ਼ਿਆਦਾ ਨਹੀਂ ਵੱਜੀ, ਬੰਪਰ ਹੀ ਆ।
ਸਿਰਫ ਤਿੰਨ ਚਾਰ ਵਾਰੀ ਵੱਜੀ ਆ।
ਏਜੰਸੀ ਵੀ ਇੰਨੀਆਂ ਨਹੀਂ, ਇੱਕ ਦੋ ਵਾਰੀ ਗਈ ਆ ਹੁਣ, ਜਿੰਨੇ ਮਹੀਨੇ ਵੀ ਹੋ ਗਏ ਆ।
ਹਾਂ
ਹੁਣ ਚਲੋ ਥੋੜੇ ਥੋੜੇ ਨੁਕਸਾਨ ਜੇ ਚੱਲਣੀ ਤੇ ਹੋਣੀ ਹੈ। ਕਦੀ ਮੈਂ ਹੋ ਗਿਆ, ਕਦੀ ਕਦੀ ਚਾਚੂ ਹੋ ਗਿਆ, ਕਦੀ
ਹਾਂਜੀ ਹਾਂ।
ਉਹ ਚਾਚਾ ਇਹ ਬੜਾ ਦੂਰ ਜੀ।
ਤੇ ਅੱਛਾ ਇਧਰ ਨੂੰ ਕਰ ਯਾਰ।
ਚਲੋ ਇਹ ਸਫ਼ਰ ਬੜਾ ਐਕਸਾਈਟਡ ਹੋਣ ਵਾਲਾ, ਆਖੋ ਆਪਾਂ ਵੀ ਕੁਛ ਏਦਾਂ ਪਏ ਹੋਣਾ ਵਾ, ਕਿਉਂਕਿ ਇੱਥੇ ਥੋੜਾ ਉਹ ਬੱਲਾ ਬੱਲਾ ਗੱਡੀ ਦੇ ਥੱਲੇ ਪਏ ਆ।
ਹੋਵੇ ਥੱਲੇ ਵੇ।
ਆ ਚਲੋ ਉੱਤੇ ਤੰਬੂ ਜਿਹਾ ਬਣਾਇਆ ਉਹ ਵੀਰੇ।
ਉਹਨੂੰ ਕਹਿ ਇਧਰ।
ਹੋਰ ਖੋ ਗੜੇ ਨੁਕਸਾਨ ਹੋਇਆ ਕਿਦਾ।
ਬਾਬਾ ਜੀ, ਵੀਰ, ਉਹ ਤੇ ਲਾਉਂਦੇ ਆਪਾਂ।
ਉਹ ਸਵਿਫਟ ਦਾ ਹਾਲ ਦੇਖੋ ਉਧਰ।
ਓਏ ਤੁਹਾਡੀ ਭੈਣ ਨੂੰ
ਹਾਂ, ਜੇ ਕਹਿਣੇ ਸਾਡੇ ਨਾਲ ਅੱਧਾ ਕੀਤਾ ਤੇ ਫਿਰ ਉਹਨਾਂ ਨੂੰ ਹਜੇ ਸਾਡਾ ਪਤਾ ਨਹੀਂ ਇਹਦਾ ਮਤਲਬ।
ਉਧਰ ਨਹੀਂ ਲੱਗਣੀ, ਉਧਰ ਰੋੜੇ ਰੋੜੇ ਬਹੁਤ ਆ।
ਉਹ ਚੱਲ
ਆ ਇੱਧਰ ਲਾ ਦਿੰਨੇ ਆ।
ਉਹਨੇ ਕਹਣਾ ਇਹਦੇ ਕੰਪਲੇਂਟ ਕਰ ਤੇ ਡਰ ਹੀ ਕੈਮਰਾ ਵੇਖ ਕੇ।
ਹਾਂ,
ਹਾਂਜੀ, ਤੇ ਹੁਣ ਅਸੀਂ ਇੱਥੇ ਰੁਕੇ ਆ ਗੱਡੀ ਲਾ ਕੇ ਸਮਾਨ ਕੱਢਣ, ਤੇ ਮੰਮੀ ਹੁਣਾਂ ਨੇ ਅਸੀਂ ਪਹਿਲੇ ਉੱਥੇ ਤਾਰਤਾ ਸੀ ਕਿਉਂਕਿ ਅਸੀਂ ਸਾਨੂੰ ਬਹੁਤ ਉੱਤੇ ਤੁਰ ਕੇ ਜਾਣਾ ਪੈਣਾ ਵਾ। ਤੇ ਆ ਸਾਡੀ ਇੱਥੇ ਗੱਡੀ ਪਾ ਕਰਤੀ ਆ ਤੇ ਹੁਣ ਸਮਾਨ ਕੱਢ ਲਈਏ। ਸਮਾਨ ਸਾਡਾ ਬਹੁਤ ਜ਼ਿਆਦਾ ਵਾ, ਤਿੰਨ ਤਾਂ ਸਾਡੇ ਬੈਗ ਹੀ ਆ ਨਾ ਕੱਪੜੇ ਵਾਲੇ।
ਆ ਕਿਹਦੇ ਪਰਸੇ
ਐ ਮੰਮੀ ਦਾ ਵਾ ਲਿਆ ਕੇ ਆਉਣਾ ਆਪਾਂ ਪੈਸੇ। ਲਓ ਜੀ, ਬੱਲਾ ਬੱਲਾ ਬੱਲਾ, ਪੈਸੇ ਜ਼ਿਆਦੇ ਕੁਛ।
ਡੱਕ ਤੇ ਮਾਰੀ ਨਾਲ ਬਹੁਤ ਤਗੜਾ ਘਾਟਾ।
ਹਾਂਜੀ ਜੀ, ਚਲੋ ਜੀ, ਉਹ ਤੇ ਦੇਖੋ ਵਿਊ ਦੇਖੋ ਲਾਗੇ ਬਣੇ ਦਾ। ਤੁਹਾਨੂੰ ਮਿਲਦੇ ਆ ਅਸੀਂ ਪਹੁੰਚ ਗਏ ਕਿਉਂਕਿ ਕੰਮ ਬੜੇ ਨੂੰ।
ਲਓ ਜੀ, ਤੁਸੀਂ ਵੇਖ ਸਕਦੇ ਕੁੱਲੀ ਬਣ ਗਏ ਆ, ਸਮਾਨ ਸਾਰਾ ਚੁੱਕ ਲਿਆ ਆ।
ਬੱਚੋ
ਚਾਜੂ ਓਏ
ਰਿਕਾਰਡਿੰਗ ਲੈ ਲਈਏ।
ਲੈਨੇ ਅੱਗੇ ਜਾ ਕੇ ਭਰਾ।
ਆਹ ਖਵਾ ਦੀ ਫੇਰ ਵਾਹ ਗਈ।
ਓਏ
ਆਹ ਖਵਾ ਕਿੱਦਾਂ ਭਰਾ।
ਇਹ ਤੇ ਬੀਜੀ ਕਹਿੰਦੇ ਕਿ ਮੈਂ ਚੱਲ ਜੂੰਗੀ ਇੰਨੀ ਕਿ ਮੈਂ ਤੁਰ ਲੂੰਗੀ ਇੰਨਾ ਕੁ,
ਹਾਂ, ਇਹ ਗੱਲ
ਤੇ ਆਪਾਂ ਰਿਕਸ਼ਾ ਨਹੀਂ ਕਰਨਾ। ਵੈਸੇ ਯਾਰ ਰਿਕਸ਼ਾ ਵਾਲਾ ਚਲੋ ਗੱਲ ਤੇ ਕੋਈ ਨਹੀਂ।
ਵਿਚਾਰੀ ਮੰਗੀ
ਹਾਏ ਬਿਲਕੁਲ ਨਹੀਂ।
ਹਾਂ ਹੁੰਦੇ ਵੀ ਹੋਰ ਫਿਰ ਜਿਹਨਾਂ ਨੂੰ ਬਜ਼ੁਰਗ ਕਹਿੰਦੇ ਤਾਂ ਆਪਣੇ ਜੱਗੇ
ਵਾਕਈ
ਔਰ ਕਿੰਨਾ ਬਜ਼ੁਰਗ ਕਹਿੰਦੇ ਉਹ ਉੱਥੇ ਤੁਰੇ ਜਾਂਦੇ।
Come here fast.
ਉਹ ਅੱਗੇ ਅਰਜੁਨ ਸਰ
ਮੈਂ ਮੇਰਾ ਨਹੀਂ ਉਹ ਦੇਖੋ।
And then you need any help?
ਮੈਂ ਭਾਈ ਮੇਰਾ ਮੋਢਾ ਉੱਚਾ ਨਹੀਂ ਵਾਜੇ।
So that's why I told you. Help me, help, ਤੁਹਾਡੀ help.
ਉਹ ਕੋਈ ਨਹੀਂ, ਹਲ ਪਿਆ ਪਿਆ। ਤੁਸੀਂ ਬਾਬਾ ਵਡਭਾਗਸਿੰਘ ਜੀ ਤੇ ਆਓ ਤੇ ਆਹ ਨੰਬਰ ਆ ਜੀ ਨੜਿਨਵੇਂ ਇੱਕ ਸੌ ਉਨਾਹਠ ਬਤਾਲੀ ਅੱਠ ਸੌ ਛੇ। ਤੇ ਇਹਨਾਂ ਨੇ ਪੰਜ ਸੌ ਰੁਪਇਆ ਮੰਗਿਆ ਸਾਡੇ ਕੋਲ ਜੀ, ਮਤਲਬ ਪੰਜ ਜਣਿਆਂ ਦਾ।
ਹਜੇ ਆਏ ਨਹੀਂ ਆ ਭਾਜੀ ਹੁਣੀ।
ਮੈਂ ਕਿਹਾ ਨਹੀਂ ਤੇ ਨੰਬਰ ਆ, ਉਹ ਵੀ ਕੋੜਮਾ ਆਇਆ ਆਪਣਾ।
ਆ ਮੈਨੂੰ ਪਤਾ ਜੀ, ਹਾਂਜੀ।
ਹਾਂ, ਮੈਂ ਵੇਖ ਕੇ ਆਈ, ਮੈਂ ਇਹਨੂੰ ਆਖਿਆ, ਮੈਂ ਕਿਹਾ ਅਸੀਂ ਆਏ ਆ ਤੇ ਕੱਲ ਫੇਰ ਆਉਣਾ ਜੇ ਕੱਲ ਵਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ, ਠੀਕ।
ਮੈਂ ਕਿਹਾ ਆਂਦਾ ਹੁੰਦਾ ਸੀ ਬੀਬੀ ਆਵੇ ਤੇ ਤੇ ਤੰਬੂ ਭਰਨ ਆ।
ਹਾਂ, ਇਹ ਤੇ
ਇੰਨਾ ਖਲਾਰਾ ਜਿਹਾ ਪਿਆ, ਇਹ ਇਕ- ਇਕੱਠਾ ਕੁੱਠਾ ਕਰਵਾ ਦੇਣਾ ਸੀ ਇਹ ਕਿੰਨਾ।
ਇਹ ਟੈਂਟ ਪਏ ਨੇ, ਸਵੇਰੇ ਲਾਉਣੇ ਨੇ।
ਹੈਂ?
ਇਹ ਟੈਂਟ ਪਏ ਨੇ, ਸਵੇਰੇ ਲਾਵਾਂਗੇ ਕੱਲ ਨੂੰ।
ਆਹੋ, ਤੇ ਮੈਂ ਤੇ ਵੇਖ ਕੇ ਮੈਂ ਕਿਹਾ ਕਿੰਨਾ ਗੰਦ ਪਾਇਆ ਇੱਥੇ।
ਹਾਂਜੀ ਹਾਂਜੀ ਹਾਂਜੀ।
ਹੈ, ਇਹਨੂੰ ਮੈਂ ਦੱਸਦੀ ਪਤਾ।
ਹਾਂ, ਹੋਰ ਸਿਹਤ ਦੀ ਸੁਣਾ ਬੀਬੀ।
ਅਹ ਸਿਹਤ ਹੁਣ ਬਜ਼ੁਰਗ ਹੋ ਗਏ ਆ, ਤੈਨੂੰ ਪਤਾ ਦੋ ਮੇਲੇ ਉਦੋਂ ਗੁੜੀਆ ਇੱਥੇ ਹੋ ਗਈ ਸੀ ਨਾ ਇਸ ਤਰ੍ਹਾਂ, ਤੇ ਦੋ ਮੇਲੇ ਫਿਰ ਮੈਂ ਆਈ ਨਾ।
ਆਹੋ, ਇਹ ਤੇ ਗੱਲ ਹੈਗੀ ਹੈ। ਹਾਂਜੀ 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 ਹਾਂਜੀ। ਆਏ ਨਹੀਂ, ਦੋ ਮੇਲੇ ਨੀ ਤੁਸੀਂ ਆਏ।
ਹਾਂ, ਤੇ ਫਿਰ ਹੁਣ ਇਹ ਇਹਨਾਂ ਨੇ ਗੱਡੀ ਲਈ ਤੇ ਆਂਦੇ ਵੀ ਖੜਨਾ ਖੜਨਾ ਤੁਹਾਨੂੰ, ਹੁਣ ਬਾਹੋਂ ਫੜੀ ਫਿਰਨ ਡਏ।
ਅੱਛਾ, ਚਲੋ ਸ਼ੁਕਰ ਮਾਲਕ ਦਾ, ਬਾਬਾ ਜੀ ਦਾ। ਹਾਂਜੀ, ਚਲੋ ਕੋਈ ਗੱਲ ਨਹੀਂ।
ਮੈਂ ਕਿਹਾ ਲੈ ਜਾਓ।
ਹਾਂਜੀ, ਇਹ ਗੱਲ ਹੈਗੀ ਜੀ।
ਹੈਂ, ਮੈਂ ਕਿਹਾ ਨੰਬਰ ਲੈ।
ਹਾਂ,
ਹਾਂ, ਹੋਰ ਫੇਰ ਤੇ ਚੱਲ ਸਤਿਗੁਰ ਜਿੰਨਾ ਚਿਰ ਸਵਾਸ ਉਹਨਾਂ ਚਿਰ ਆਸ।
ਠੀਕ ਹੈ। ਬਸ ਬਸ ਬਸ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ।
ਹਾਂ, ਹੋਰ ਤੂੰ ਸੁਣਾ ਪਰਿਵਾਰ ਦੀ।
ਬੜੀ ਦਇਆ ਮਿਹਰ ਬਾਬਾ ਜੀ ਦੀ, ਬੜੀ ਕਿਰਪਾ।
ਮੈਂ ਕਿਹਾ ਲੱਭਾ ਨੀ ਗਾ।
ਮੈਨੂੰ ਤੁਹਾਡਾ ਤੁਹਾਡਾ ਨਾਂ ਲੈਣ ਦੇ ਸੀ ਤੇ ਮੈਨੂੰ ਮਤਲਬ ਕਿ ਹੁਣ ਪਤਾ ਨਹੀਂ ਨਾ ਵੀ ਮੈਂ ਤਾਂ ਜਗਦੀਪ ਸਿੰਘ ਨੇ।
ਮੈਂ ਜੋ ਹੁਣ ਅੱਛਾ
ਮੈਨੂੰ ਕਹਿੰਦੇ ਮੈਂ ਕਿਹਾ ਟਰੂ ਕਾਲਰ ਤੇ ਆਇਆ ਤੁਹਾਡਾ ਨਾਂ।
ਅੱਛਾ ਅੱਛਾ।
ਮੈਂ ਕਿਹਾ ਵੀ ਜੀ ਉਹੀ ਉਹਨਾਂ ਦਾ ਨਾਂ ਤਾਂ
ਹਾਂਜੀ,
ਇਹ ਨੰਬਰ ਦੇ ਪਹਿਲਾਂ ਮੁੰਡੇ ਨੂੰ।
ਉਹੀ ਆਹ ਕੋ ਹੈਗਾ ਹੈਗਾ ਵੀ
ਨੰਬਰ ਉਹ ਲਿਖਿਆ। ਹਾਂਜੀ
ਲਿਖ ਲਿਆ ਵਾ?
ਨੰਬਰ।
ਹਾਂਜੀ
ਲਿਖ ਲਿਆ।
ਹਾਂਜੀ,
ਮੇਰੇ ਕੋਲ ਵੀ ਹੈਗਾ ਸੀ, ਗਵਾਚ ਗਿਆ ਨੰਬਰ ਮੇਰੇ ਕੋਲ।
ਲੈ ਲਿਆ। ਅੱਛਾ ਅੱਛਾ, ਹਾਂ।
ਡਿਆ ਵਾ।
ਮੈਂ ਤੁਹਾਡੀ ਆਵਾਜ਼ ਸੁਣ ਕੇ ਆਇਆ ਉਥੋਂ।
ਅੱਛਾ, ਤੂੰ ਉੱਥੋਂ ਆਇਆ ਵਾ?
ਮੈਂ ਨਾਲ ਵੀਰੋ ਲਾਗੋਂ ਤੰਬੂ ਲਿਆ ਕੇ।
ਕਵਲ ਨਹੀਂ ਆਇਆ।
ਅੱਛਾ।
ਉਹ ਨਹੀਂ, ਉਹਨਾਂ ਚਿਰ ਨਹੀਂ, ਰਾਣੇ ਨੇ ਆਉਣਾ ਵਾ।
ਮਿਲ ਗਿਆ ਆ।
ਅੱਛਾ ਅੱਛਾ।
ਰਾਣੇ ਨੇ ਆਉਣਾ ਕੱਲ। ਮੇਰਾ ਨੰਬਰ ਤੁਹਾਡੇ ਪਿੰਡ ਲੱਗ ਗਿਆ।
ਅੱਛਾ, ਮੈਂ ਤੁਸੀਂ ਹੁਣ ਜਦੋਂ ਉੱਧਰ ਦੀ ਬੋਲਣ ਦੇ ਤੇ ਮੈਂ ਫੋਨ ਵੇਖਣਾ, ਮੈਂ ਕਿਹਾ ਲੱਗਦੀ ਬੀਬੀ ਆਈ, ਮੈਂ ਕਿਹਾ।
ਮੈਂ ਫੋਨ ਕਰਨ ਡਈ ਹਾਂ ਹੋਰ ਕਿਸੇ ਨੂੰ ਤੇ ਮੇਰਾ ਫੋਨ ਲੱਗ ਗਿਆ ਕਿਰਪੀ ਨੂੰ, ਚਾਚੀ ਨੂੰ।
ਅੱਛਾ, ਚਾਚੀ ਕਿਰਪੀ ਨੂੰ। ਅੱਛਾ ਅੱਛਾ।
ਉਹ ਤੇ ਕਿਰਪੀ ਨਾਲ ਗੱਲ ਗੁੱਲ ਹੋਈ ਮੇਰੀ।
ਠੀਕ ਠੀਕ ਜੀ।
ਮੈਂ ਆਖਿਆ ਹੁਣ ਆਉਣਾ ਕਿੱਦਣ ਈ ਓ?
ਅੱਛਾ।
ਮੈਂ ਆਨੀ ਮੇਰੇ ਮੂੰਹ ਵੱਲ ਵੇਖੀ ਜਾਂਦਾ ਵਾ।
ਆ ਮੈਂ ਤੁਹਾਡੀ ਆਵਾਜ਼ ਸੁਣ ਕੇ ਉੱਠ ਕੇ ਆਇਆ ਤੇ ਮੈਂ ਲੰਮੇ ਪਿਆ ਹਾਂ।
ਇਹ ਉੱਥੇ ਹੀ ਤੈਨੂੰ ਕਿੱਦਾਂ ਪਤਾ ਲੱਗ ਗਿਆ ਮੇਰੀ ਆਵਾਜ਼ ਦਾ?
ਆ ਨਾਲ ਹੀ ਜਦੋਂ ਉਰਲੇ ਬੰਨੇ ਮੈਂ ਤੁਹਾਡੀ ਆਵਾਜ਼ ਪਛਾਣ ਕੇ ਆ ਗਿਆ ਜੀ।
ਅੱਛਾ, ਤੇ ਟੈਂਟ ਲਿਆ ਵਾ ਤੇ
ਹਾਂਜੀ। ਆਹ ਵੀਰ ਇਹਨਾਂ ਕੋਈ ਮੈਂ ਲਿਆ ਸੀ ਦੋ ਜਣੇ ਬਸ।
ਤੁਸੀਂ ਦੋ ਜਣੇ ਜੋ?
ਹਾਂਜੀ।
ਇਹ ਉਹਨੂੰ ਆਵਾਜ਼ ਮਾਰ ਮੁੰਡੇ ਨੂੰ।
ਉਹ ਕੱਲ ਤੋਂ ਕਿੱਥੇ ਉਹ ਵੀਰ?
ਕੌਣ ਕੌਣ?
ਇੱਥੇ ਆਏ ਨਹੀਂ ਆ ਤੇ ਇਹਨਾਂ ਨੂੰ ਪਤਾ ਨਹੀਂ ਹੈ ਕਿ ਤੰਬੂ ਮਿਲਦੇ ਆ ਇੱਥੇ।
ਮੈਂ ਨਹੀਂ ਜਾਣਾ।
ਉਹ ਭਰਾ, ਸਾਰੀ ਸੰਗਤ ਤੰਬੂ ਲੈਂਦੀ ਆ ਇੱਥੇ। ਸੋਣਾ ਕਿਉਂ ਨਹੀਂ ਤੂੰ?
ਕੀ ਸਬਰ ਸਭ ਹੋ ਗਿਆ।
ਹੈਂ ਓਏ, ਨਾਗਰ ਨਾਗਰ ਸ਼ਦਈਆ ਕਈ ਵਾਰ ਇਦਾਂ ਵੀ ਇਦਾਂ ਵੀ ਕਰਕੇ ਵੇਖੀਦਾ ਹੀਦਾ ਆ।
ਮੈਂ ਨਹੀਂ ਕਰਕੇ ਵੇਖਣਾ।
ਧਿਆਨ ਨਾਲ ਜੀ,
ਤੇਰੇ ਨੂੰ ਸਿੱਧਾ ਸਿੱਧਾ ਕਰੇ।
ਸਾਰੀ ਜ਼ਿੰਦਗੀ ਵੇਖੀ ਦੀ ਹੋਈਦੀ ਆ ਜੀ ਕੇ। ਆ ਆ ਇਹਨੂੰ ਕੀ ਪਤਾ ਆ।
ਨਹੀਂ, ਇੱਕ ਵਾਰੀ
ਲਓ ਜੀ, ਤੁਸੀਂ ਵੇਖ ਸਕਦੇ ਜੇ ਬਾਜ਼ਾਰ।
ਤੇ ਆ ਗੱਲ ਜਗ੍ਹਾ ਤੇ ਸਮਾਇਆ ਸੋਫਾ ਨੂੰ, ਸੋਫਾ ਗੱਲ ਜਗ੍ਹਾ ਤੇ ਸਮਾਇਆ।
ਲਓ ਜੀ, ਤੁਸੀਂ ਵੇਖ ਸਕਦੇ ਹੋ ਡੈਕੋਰੇਸ਼ਨ ਇੱਧਰਲੀ ਸਾਈਡ ਤੇ ਦੁਕਾਨਾਂ ਸੱਜੀਆਂ ਆ। ਤੇ ਬਿਸਤਰੇ ਸਾਡੇ ਕੋਲ ਹਾਲੇ ਵੀ ਘੱਟ ਸੀ, ਮਸਾਂ ਬੱਚੇ ਹੀ ਸੌਂ ਸਕੇ ਆ। ਤੇ ਜਿਹਦੇ ਕਰਕੇ ਮੈਂ ਮੰਜੀ ਸਾਹਿਬ ਗੁਰਦੁਆਰੇ ਆਇਆ। ਤੇ ਜੇਕਰ ਇੱਥੇ ਸੌਣ ਦਿੱਤਾ ਤਾਂ ਮੈਂ ਆਪਣੀ ਥੋੜੀ ਜਿਹੜੀ ਦੋ ਘੰਟੇ, ਰਾਤ ਦੇ ਤਿੰਨ ਵੱਜ ਚੁੱਕੇ ਆ, ਰੈਸਟ ਕਰਾਂਗਾ, ਇੱਥੇ ਹੀ ਕਰਾਂਗਾ। ਵੇਖ ਸਕਦੇ ਹੋ ਤੁਸੀਂ ਮੰਜੀ ਸਾਹਿਬ, ਆ ਡੇਰਾ ਬੇਰੀ ਸਾਹਿਬ, ਸੌਰੀ, ਬੇਰੀ ਸਾਹਿਬ ਹੈ ਜੀ ਗੁਰਦੁਆਰਾ ਇਹ। ਦੇਖੋ। ਹਾਂਜੀ ਵੀਰੇ।